ਫਿਰਾਕ ਗੋਰਖਪੁਰੀ ਨੇ ਇੱਕ ਵਾਰ ਕਿਹਾ ਸੀ ਕਿ ਉਰਦੂ 'ਚ ਸਿਰਫ ਢਾਈ ਪੋਇਟ ਨੇ, ਤੇ ਉਹਨਾਂ ਨੂੰ ਕਿਸੇ ਨੇ ਪੁੱਛਿਆ ਕਿ ਇੰਨੇ ਸਾਰਿਆਂ ਦੇ ਹੁੰਦਿਆਂ ਤੂੰ ਢਾਈ ਕਿਵੇਂ ਕਹਿ ਦਿੱਤਾ? ਉਹਨੇ ਕਿਹਾ ਕਿ ਇੱਕ ਗਾਲਿਬ, ਇੱਕ ਮੀਰ ਤੇ ਬਾਕੀ ਅੱਧੇ ਸਾਰੇ ਅਸੀਂ। ਤੇ ਮੈਨੂੰ ਲੱਗਦਾ ਕਿ ਸਾਡੇ ਸਮਿਆਂ 'ਚ ਤਾਂ ਪੋਇਟ ਇੱਕੋ ਹੀ ਸੀ, ਇੱਕੋ ਹੀ ਹੈ, ਸੀ ਨਹੀਂ। ਸਾਡੇ ਸਮਿਆਂ ਦਾ ਪੋਇਟ ਇੱਕੋ ਹੀ ਹੈ। ਪਾਤਰ ਚਲਾ ਗਿਆ, ਪਰ ਉਹਦੀ ਪੋਇਟਰੀ ਸਾਡੇ ਵਿੱਚ। ਮੇਰੀ ਪਾਤਰ ਨਾਲ ਬਹੁਤ ਸਾਂਝ ਪੁਰਾਣੀ, ਸਭ ਨੂੰ ਆਪਾਂ ਨੂੰ ਪਤਾ। ਉੱਨੀ ਸੌ ਬਿਆਸੀ ਤੋਂ ਪਹਿਲੀ ਵਾਰ ਮੈਂ ਉਹਨਾਂ ਨੂੰ ਮਿਲਿਆ ਸੀ। ਉਸ ਤੋਂ ਬਾਅਦ ਲਗਾਤਾਰ ਸਾਡੇ ਬਹੁਤ ਨੇੜਤਾ ਰਹੀ, ਬੜੀਆਂ ਤਲਖੀਆਂ ਵੀ ਕਈ ਵਾਰ ਜ਼ਿੰਦਗੀ 'ਚ ਆਈਆਂ, ਪਰ ਪਾਤਰ ਪਾਤਰ ਹੀ ਸੀ। ਉਹਨੂੰ ਮੈਨੂੰ ਨਹੀਂ ਲੱਗਦਾ ਕਿ ਦੁਨੀਆ 'ਚ ਉਸ ਬੰਦੇ ਦਾ ਕੋਈ ਦੁਸ਼ਮਣ ਵੀ ਹੋ ਸਕਦਾ ਹੈ ਜਾਂ ਉਹਨੇ ਕਿਸੇ ਨੂੰ ਦੁਸ਼ਮਣ ਬਣਾਇਆ ਹੋਵੇ। ਇੰਨੀ ਹਲੀਮੀ ਕਿਸੇ ਹੱਡ ਮਾਸ ਦੇ ਬੰਦੇ 'ਚ ਮੈਂ ਨਹੀਂ ਹੋਰ ਵੇਖੀ ਜਿੰਨੀ ਹਲੀਮੀ ਪਾਤਰ ਦੀ ਸੀ। ਜਿਹਨੂੰ ਸਰਬਜੀਤ ਨੇ ਸੁਬਕ ਜਿਹਾ ਬੰਦਾ ਕਿਹਾ, ਪਰ ਉਹ ਹਲੀਮੀ ਨਾਲ ਭਰਿਆ ਹੋਇਆ ਬੰਦਾ ਸੀ। ਔਰ ਇੰਨੀ ਮਕਬੂਲੀਅਤ, ਅਸੀਂ ਕੱਲ੍ਹ ਦਿੱਲੀ ਦਿੱਲੀ ਦੀਆਂ ਸਾਰੀਆਂ ਸਾਹਿਤ ਸਭਾਵਾਂ ਨੇ ਸ਼ੋਕ ਸਭਾ ਕੀਤੀ ਔਰ ਉਹਦੇ ਵਿੱਚ ਘੱਟੋ ਘੱਟ ਬਾਰਾਂ ਭਾਸ਼ਾਵਾਂ ਦੇ ਲੋਕ ਜਿਹੜੇ ਆ ਉਹ ਆਨਲਾਈਨ ਸ਼ਾਮਿਲ ਹੋਏ, ਔਰ ਉਹ ਸਿਰਫ ਨਾਰਥ ਇੰਡੀਆ ਦੀਆਂ ਭਾਸ਼ਾਵਾਂ ਨਹੀਂ ਸੀ, ਨਾਰਥ ਇੰਡੀਆ ਤੋਂ ਪਰੇ ਦੀਆਂ, ਵੈਸਟ ਦੀਆਂ ਤੇ ਸਾਊਥ ਦੀਆਂ ਭਾਸ਼ਾਵਾਂ ਦੇ ਲੋਕਾਂ ਨੇ ਵੀ, ਵੀ ਇੰਨੇ ਲੋਕ ਉਹਨਾਂ ਨੂੰ ਜਾਣਦੇ ਸੀ। ਔਰ ਕਿਸੇ ਸ਼ਾਇਰ ਵਾਸਤੇ ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ ਕਿ ਮਾਰਚ ਵਿੱਚ ਸਾਹਿਤ ਅਕੈਡਮੀ, ਨੈਸ਼ਨਲ ਸਾਹਿਤ ਅਕੈਡਮੀ ਦਾ ਇੱਕ ਬਹੁਤ ਵੱਡਾ ਲਿਟਰੇਚਰ ਫੈਸਟੀਵਲ ਸੀ। ਉਹ 'ਚ ਅਸੀਂ ਪੰਜ ਛੇ ਦਿਨ ਲਗਾਤਾਰ ਦਿਨ ਰਾਤ ਇਕੱਠੇ ਰਹੇ ਔਰ ਸ਼ਾਮ ਨੂੰ ਅਸੀਂ ਇੰਡੀਆ ਇੰਟਰਨੈਸ਼ਨਲ ਸੈਂਟਰ ਗਏ। ਸਵੀ ਸੀ, ਅਮਰਜੀਤ ਸੀ, ਮੈਂ ਸੀ ਔਰ ਪਾਤਰ ਸੀ। ਔਰ ਉੱਥੇ ਅਸੀਂ ਖੜੇ ਸੀ ਬਾਰ ਦੇ ਬਾਹਰ ਤੇ ਇੱਕ ਬੰਦਾ ਉੱਚਾ ਲੰਬਾ ਆਇਆ ਔਰ ਉਹਨੇ ਪੁੱਛਿਆ ਕਿ ਇਹ ਪਾਤਰ ਹੈ? ਅਸੀਂ ਕਿਹਾ, ਹਾਂ ਜੀ, ਪਾਤਰ ਹੈ। ਔਰ ਉਹ ਪਾਤਰ ਦਾ ਹੱਥ ਫੜ ਕੇ ਦੋਨਾਂ ਹੱਥਾਂ 'ਚ ਇਸ ਤਰ੍ਹਾਂ ਫੜ ਕੇ ਖੜਾ ਰਿਹਾ ਔਰ ਕਹਿੰਦਾ ਕਿ ਕਿੱਡੀ ਵੱਡੀ ਗੱਲ ਹੈ ਕਿ ਪਾਤਰ ਦਾ ਹੱਥ ਮੇਰੇ ਹੱਥਾਂ 'ਚ ਹੈ। ਔਰ ਉਹ ਬੰਦਾ ਬਾਅਦ 'ਚ ਸਾਡੇ ਨਾਲ ਦੋ ਘੰਟੇ ਬੈਠਾ ਰਿਹਾ ਔਰ ਦੋ ਘੰਟੇ ਪਾਤਰ ਨੂੰ ਪਾਤਰ ਦੀਆਂ ਨਜ਼ਮਾਂ ਸੁਣਾਉਂਦਾ ਰਿਹਾ। ਔਰ ਅਸੀਂ ਕਾਫੀ ਦੇਰ ਬਾਅਦ ਉਹਨੂੰ ਪੁੱਛਿਆ ਕਿ ਤੂੰ ਕੌਣ ਹੈ, ਤੇ ਉਹ ਦੋ ਸਟੇਟਾਂ ਦਾ ਗਵਰਨਰ ਰਹਿ ਚੁੱਕਾ ਸੀ, ਸੁਪਰੀਮ ਕੋਰਟ ਦਾ ਵਕੀਲ ਹੈ, ਪਾਰਲੀਮੈਂਟ ਦਾ ਮੈਂਬਰ ਹੈ ਔਰ ਸੁਸ਼ਮਾ ਸਵਰਾਜ ਦਾ ਹਸਬੈਂਡ ਸੀ। ਸਾਨੂੰ ਕਿਸੇ ਨੂੰ ਵੀ ਨਹੀਂ ਪਤਾ ਸੀ। ਇਹ ਪਾਤਰ ਹੋਣ ਦਾ ਮਤਲਬ ਇਹ ਹੈ।
ਇੱਕ ਵਾਰ, ਕਿਉਂਕਿ ਮੇਰੀਆਂ ਬਹੁਤ ਯਾਦਾਂ ਪਾਤਰ ਨਾਲ ਜੁੜੀਆਂ ਹੋਈਆਂ, ਮੈਂ ਕੱਲ੍ਹ ਵੀ ਬੋਲਦਿਆਂ ਕਿਹਾ ਸੀ ਕਿ ਮੈਂ ਜੇ ਉਹਦੀਆਂ ਸਿਮਰਤੀਆਂ ਲਿਖਾਂ ਤੇ ਦੋ ਸੌ ਪੇਜ ਤਾਂ ਲਿਖ ਹੀ ਸਕਦਾ। ਦਿੱਲੀ ਕਵੀ ਦਰਬਾਰ ਹੁੰਦਾ ਸੀ ਲਾਲ ਕਿਲੇ, ਇੱਕ ਵਾਰ ਸ਼ੀਲਾ ਦੀਕਸ਼ਿਤ ਚੀਫ ਗੈਸਟ ਸੀ, ਸੀ ਐਮ ਉਹਨੇ ਆਉਣਾ ਸੀ ਤੇ ਮੈਨੂੰ ਕਹਿੰਦੀ ਕਿ ਬੇਟਾ ਸ਼ੁਰੂ ਕਰ ਲੈਣਾ, ਮੈਂ ਕਿਤੇ ਮੀਟਿੰਗ 'ਚ ਲੇਟ ਹੋ ਜਾਊਂਗੀ, ਪਰ ਪਾਤਰ ਨੂੰ ਮੇਰੇ ਆਉਣ ਤੋਂ ਪਹਿਲਾਂ ਨਾ ਲਾਈਂ, ਮੈਂ ਸੁਰਜੀਤ ਪਾਤਰ ਨੂੰ ਹੀ ਸੁਣਨਾ ਆਉਣਾ। ਔਰ ਕਾਫੀ ਮੀਟਿੰਗ ਲੇਟ ਹੋ ਗਈ। ਆਖਰ ਤੇ ਲੋਕ ਅੱਗਿਓਂ ਕਹਿਣ ਲੱਗੇ ਕਿ ਪਾਤਰ ਨੂੰ ਸੁਣਾਓ, ਤੇ ਸਾਡੇ ਵਾਸਤੇ ਲੋਕ ਪਹਿਲੇ ਸੀ, ਸੱਤ ਅੱਠ ਹਜ਼ਾਰ ਦੀ ਆਡੀਅੰਸ ਬੈਠੀ ਹੈ। ਪਰ ਅਸੀਂ ਪਾਤਰ ਨੂੰ ਮੈਂ ਬੁਲਾ ਰਿਹਾ ਮੰਚ ਤੇ, ਅੱਗੋਂ ਗਾ ਰਿਹਾ ਸੀ, ਸੁਪਨੇ ਚ ਰੋਣ ਸੌ ਸੌ ਰੰਗੀਆਂ, ਐਸੀਆਂ ਨੀਂਦਾਂ ਤੋਂ ਮੌਤਾਂ ਚੰਗੀਆਂ। ਜੀ ਉਹਨੇ ਅਲਾਪ ਕਰਕੇ ਇੱਕ ਸ਼ੇਰ ਹੀ ਪੜ੍ਹਿਆ ਤੇ ਚੀਫ ਮਿਨਿਸਟਰ ਆ ਗਈ। ਔਰ ਉਹ ਇਸ ਤਰ੍ਹਾਂ ਪੌੜੀਆਂ ਜਦੋਂ ਚੜ੍ਹਨ ਲੱਗੀ, ਪਹਿਲੇ ਤੋਂ ਬੜੇ ਵੇਗ ਨਾਲ ਆਈ ਅੰਦਰ ਕਿ ਛੇਤੀ ਛੇਤੀ ਜਾਣਾ ਹੈ। ਤੇ ਜਦੋਂ ਪੌੜੀਆਂ ਚੜ੍ਹਨ ਲੱਗੀ ਤਾਂ ਉਹਨੇ ਵੇਖਿਆ ਪਾਤਰ ਗਾ ਰਿਹਾ, ਔਰ ਹੇਠਲੀ ਪੌੜੀ ਦੇ ਪਹਿਲੇ, ਜਿਹੜਾ ਪਹਿਲੀ ਪੌੜੀ ਦੇ ਉੱਤੇ ਹੀ ਉਹ ਨੀਚੇ ਬੈਠ ਗਈ। ਪਰ ਮੈਂ ਕਿਉਂਕਿ ਚੀਫ ਮਿਨਿਸਟਰ ਹੈ, ਮੈਨੂੰ ਤੇ ਖੜੀ ਹੋਣਾ ਪੈਣਾ ਸੀ, ਜਾਣਾ ਕਹਿਣਾ ਸੀ ਆ ਜਾ ਉੱਪਰ, ਪਰ ਉਹ ਮੈਨੂੰ ਕਹਿੰਦੀ ਕਿ ਚੁੱਪ ਰਹਿ, ਜਦ ਤੱਕ ਇਹ ਗਾ ਰਿਹਾ ਤਦ ਤੱਕ ਮੈਂ ਉੱਪਰ ਨਹੀਂ ਆਉਣਾ। ਅਸੀਂ ਇੱਕ ਉੱਥੇ ਗੁਰਬਾਣੀ ਫੈਸਟੀਵਲ ਸ਼ੁਰੂ ਕੀਤਾ ਸੀ, ਜਿਹਨੂੰ ਚਾਰ ਪੰਜ ਸਾਲ ਪਾਤਰ ਨੇ ਕੰਪੀਟ ਕੀਤਾ। ਜਿਹੜਾ ਗੁਰਬਾਣੀ ਨੂੰ ਫੈਸਟੀਵਲ ਕਹਿਣਾ ਹੀ ਉਹ ਪਾਤਰ ਦਾ ਹੀ ਨਾਂ ਰੱਖਿਆ ਹੋਇਆ ਸੀ ਕਿ ਉਹ ਕਲਾਸੀਕਲ ਵਿੱਚ ਕਲਾਸੀਕਲ ਸਿੰਗਰਸ ਗਾਣੀ ਗੁਰਬਾਣੀ ਗਾਉਂਦੇ ਸੀ। ਉੱਥੇ ਇੱਕ ਸਾਲ ਅਸੀਂ ਪੰਡਿਤ ਜਸਦੇਵ ਹੋਰਾਂ ਨੂੰ ਬੁਲਾਇਆ ਔਰ ਪਾਤਰ ਤੇ ਉਹ ਮੈਂ ਜੁਗਲਬੰਦੀ ਜਿਹੜੀ ਪਿੱਛੇ ਦੇਖੀ ਗ੍ਰੀਨ ਰੂਮ ਦੇ ਵਿੱਚ, ਪਾਤਰ ਨੂੰ ਉਹਨਾਂ ਨਾਲ ਗੱਲਾਂ ਕਰਦੇ ਆ ਤੇ ਉਹਨਾਂ ਨੂੰ ਪਾਤਰ ਨਾਲ ਗੱਲਾਂ ਕਰਦੇ ਆ ਵੇਖਿਆ। ਪਰ ਮੈਨੂੰ ਪਤਾ ਨਹੀਂ ਇੱਦਾਂ ਲੱਗਿਆ ਕਿ ਉਹ ਏਡਾ ਵੱਡਾ ਜਿਹੜਾ ਕਲਾਸੀਕਲ ਸਿੰਗਰ ਹੈ ਵਰਲਡ ਫੇਮ ਦਾ, ਉਹ ਪਾਤਰ ਦੀ ਪੋਇਟਰੀ ਨੂੰ ਜਾਣਦਾ ਸੀ। ਪਾਤਰ ਦਾ ਹੋਣਾ ਮੈਨੂੰ ਲੱਗਦਾ ਕਿ ਸਾਡੇ ਸਾਰਿਆਂ ਵਾਸਤੇ ਬਹੁਤ ਵੱਡੀ ਗੱਲ ਸੀ ਔਰ ਸਾਨੂੰ ਸਭ ਨੂੰ ਇਹ ਮਾਣ ਹੈ ਕਿ ਅਸੀਂ ਪਾਤਰ ਦੇ ਜ਼ਮਾਨੇ 'ਚ ਜੰਮੇ ਹਾਂ।